ਦੋਸਤੋ, ਜਦੋਂ ਨਰਿੰਦਰ ਮੋਦੀ ਸਾਡਾ ਪ੍ਰਧਾਨ ਮੰਤਰੀ ਇੰਡੀਆ ਦਾ ਬਣ ਸਕਦਾ ਆ, ਇੱਕ ਚਾਹ ਵੇਚਣੇ ਵਾਲਾ, ਤਾਂ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦਾ ਕਿਉਂ ਨਹੀਂ ਬਣ ਸਕਦਾ? ਭਗਵੰਤ ਮਾਨ ਪੜ੍ਹਿਆ ਲਿਖਿਆ ਆ, ਇੱਕ ਆਮ ਘਰ ਦਾ ਬੱਚਾ ਹੈ ਤੇ ਸਾਡੀ ਪਾਰਟੀ ਦੀਆਂ ਜੋ ਨੀਤੀਆਂ ਆ, ਉਹ ਆਮ ਆਮ ਲੋਕਾਂ ਨੂੰ ਉੱਪਰ ਲੈ ਕੇ ਜਾਣਾ ਆ। ਸੋ ਅਸੀਂ ਅਕਸਰ ਗੱਲਾਂ ਕਰਦੇ ਹਾਂ ਸਟੇਜਾਂ ਦੇ ਉੱਤੇ ਕਿ ਅਸੀਂ ਆਮ ਘਰ ਦੇ ਵਿੱਚੋਂ ਹੀ ਮੁੱਖ ਮੰਤਰੀ ਦਵਾਂਗੇ, ਆਮ ਘਰ ਚੋਂ ਹੀ ਅਸੀਂ ਸਾਰੇ ਕੈਂਡੀਡੇਟ ਦਵਾਂਗੇ। ਤੇ ਮੈਨੂੰ ਪੂਰਨ ਆਸ ਆ ਕਿ ਕੱਲ੍ਹ ਨੂੰ ਜਦੋਂ CM ਦੀ ਗੱਲ ਹੋਊਗੀ ਤਾਂ ਭਗਵੰਤ ਮਾਨ ਦਾ ਨਾਂ ਮਿਹਨਤ ਨੂੰ ਦੇਖਦੇ ਹੋਏ ਨੰਬਰ 1 ਤੇ ਆਊਗਾ, ਕਿਉਂਕਿ ਸਾਰਿਆਂ ਨੇ ਆਪਣੇ ਆਪਣੇ ਹਲਕਿਆਂ ਦੇ ਵਿੱਚ ਮਿਹਨਤਾਂ ਕੀਤੀਆਂ, ਰੈਲੀਆਂ ਕੀਤੀਆਂ, ਰੋਡ ਸ਼ੋਅ ਕੀਤੇ, ਪਰ ਭਗਵੰਤ ਮਾਨ ਇੱਕ ਐਦਾਂ ਦਾ ਨਾਮ ਆ ਜਿਹਨੇ ਪੂਰੇ ਪੰਜਾਬ ਦੇ ਵਿੱਚ ਮਿਹਨਤ ਕੀਤੀ ਆ, ਪੂਰੇ ਪੰਜਾਬ ਦੇ ਕੈਂਡੀਡੇਟਾਂ ਨੂੰ, ਆਮ ਆਦਮੀ ਪਾਰਟੀ ਦਿਆਂ ਨੂੰ ਫਰਸ਼ਾਂ ਤੋਂ ਅਰਸ਼ਾਂ ਤੇ ਪਹੁੰਚਾਇਆ। ਸੋ ਮੈਂ ਭਗਵੰਤ ਮਾਨ ਦਾ ਦੇਣਾ ਕਦੇ ਨਹੀਂ ਦੇ ਸਕਦਾ। ਉਹਨਾਂ ਦੇ ਲਈ ਮੇਰੇ ਕੋਲ ਸ਼ਬਦ ਹੈ ਨਹੀਂ, ਕਿਹੜੇ ਸ਼ਬਦਾਂ ਨਾਲ ਮੈਂ ਉਹਨਾਂ ਦਾ thanks ਕਰਾਂ, ਉਹਨਾਂ ਦਾ ਧੰਨਵਾਦ ਕਰਾਂ। ਸੋ ਮੈਨੂੰ ਪੂਰੀ ਉਮੀਦ ਆ ਤੁਸੀਂ ਜਿੰਨੇ ਵੀ ਮੇਰੀ ਇਸ ਵੀਡੀਓ ਨੂੰ ਦੇਖਦੇ ਪਏ ਆ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਭਗਵੰਤ ਮਾਨ ਦੀ ਸਪੋਰਟ ਕਰੋਗੇ, ਕਿਉਂਕਿ ਅਸੀਂ ਇੱਕ ਨਵਾਂ ਚਿਹਰਾ ਦੇਖਣਾ ਚਾਹੁੰਦੇ ਆ ਪੰਜਾਬ ਦੇ ਲਈ। ਤੇ ਬਾਕੀ ਰਹੀ ਗੱਲ, ਜਿਹੜੇ ਮੇਰੇ ਵੀਰ ਕਹਿੰਦੇ ਆ ਕਿ ਭਗਵੰਤ ਮਾਨ ਤੋਂ ਪੰਜਾਬ ਦੀ ਸਰਕਾਰ ਨਹੀਂ ਚੱਲਣੀ, ਉਹਨਾਂ ਨੂੰ ਮੈਂ ਇੱਕ ਗੱਲ ਕਹਿ ਦੇਣੀ ਚਾਹੁੰਦਾ ਕਿ ਇਹ ਟੀਮ ਵਰਕ ਆ, ਟੀਮ ਇਹ ਕਰ ਸਕਦੀ ਜੋ ਕਰ ਸਕਦੀ ਆ, ਏਕਤਾ ਵਿੱਚ ਅਨੇਕਤਾ ਆ। ਜੇ ਅਸੀਂ ਕਹੀਏ ਭਗਵੰਤ ਮਾਨ ਨਹੀਂ ਇਕੱਲਾ ਚਲਾ ਸਕਦਾ ਤਾਂ ਇਕੱਲਾ ਹੋਰ ਕੋਈ ਵੀ ਨਹੀਂ ਚਲਾ ਸਕਦਾ, ਜਿੰਨਾ ਮਰਜ਼ੀ ਪੜ੍ਹਿਆ ਲਿਖਿਆ ਹੋਵੇ। ਸੋ ਇਹਦੇ ਲਈ ਸਾਰਿਆਂ ਦੇ ਸਹਿਯੋਗ ਦੀ ਲੋੜ ਆ। ਸੋ ਇਹਨਾਂ ਗੱਲਾਂ ਸਾਰੀਆਂ ਨੂੰ ਨਾ ਦੇਖਦੇ ਹੋਏ, ਸਿਰਫ ਮਿਹਨਤ ਨੂੰ ਦੇਖਦੇ ਹੋਏ, ਸਿਰਫ ਇੱਕ ਭਗਵੰਤ ਮਾਨ ਦਾ ਹੀ ਨਾਮ ਬਾਰ-ਬਾਰ ਮੂੰਹ ਤੇ ਆਉਂਦਾ ਆ। ਤੇ ਮੈਨੂੰ ਪੂਰਨ ਉਮੀਦ ਆ ਕਿ ਅਰਵਿੰਦ ਕੇਜਰੀਵਾਲ ਜੀ ਸਾਡੇ ਪੰਜਾਬੀਆਂ ਨੂੰ ਨਾਰਾਜ਼ ਨਹੀਂ ਕਰਨਗੇ ਤੇ ਸਾਡੇ ਪੰਜਾਬੀਆਂ ਨੂੰ ਇੱਕ ਨਵਾਂ ਇੰਜਣ ਦਊਗੇ ਜਿਹੜਾ ਪੰਜਾਬ ਦੇ ਵਿਕਾਸਾਂ ਨੂੰ ਖਿੱਚਦਾ ਲੈ ਜਾਊਗਾ ਤੇ ਜਿਹੜੇ ਪੰਜਾਬ ਦੇ ਵਿਕਾਸ ਰੁਕੇ ਹੋਏ ਆ, ਉਹਨਾਂ ਸਾਰੇ ਵਿਕਾਸਾਂ ਨੂੰ ਪੂਰਾ ਕਰੂਗਾ। ਤੇ ਬਾਕੀ ਮੇਰੇ ਵੀਰਾਂ ਨੂੰ ਬੇਨਤੀ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਭਗਵੰਤ ਮਾਨ ਦੀ ਸਪੋਰਟ ਕਰੋ, ਆਮ ਆਦਮੀ ਪਾਰਟੀ ਦੀ ਸਪੋਰਟ ਕਰੋ। ਬਹੁਤ ਬਹੁਤ ਧੰਨਵਾਦ।